ਬੀਤੇ ਕੱਲ ਅੰਮ੍ਰਿਤਸਰ ਸਾਹਿਬ ਵਿਖੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਬੁੱਤ ਦੀ ਕਿਸੇ ਸ਼ਰਾਰਤੀ ਅਨਸਰ ਨੇ ਕੋਈ ਬੇਹੁਰਮਤੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਸਾਡੇ ਨਾਲ ਮੌਜੂਦ ਹਨ ਡਾਕਟਰ ਹਰਜਿੰਦਰ ਸਿੰਘ ਜੀ ਜੱਖੂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸੀਨੀਅਰ ਆਗੂ ਹਨ ਤੇ ਉਹਨਾਂ ਨੂੰ ਅਸੀਂ ਪੁੱਛਣਾ ਚਾਹਾਂਗੇ। ਡਾਕਟਰ ਸਾਹਿਬ, ਕੱਲ ਜਿਹੜੀ ਅੰਮ੍ਰਿਤਸਰ ਦੇ ਵਿੱਚ ਡਾਕਟਰ ਅੰਬੇਦਕਰ ਸਾਹਿਬ ਜੀ ਦੇ ਬੁੱਤ ਦੀ ਕਿਸੇ ਸ਼ਰਾਰਤੀ ਅਨਸਰ ਨੇ ਬੇਹੁਰਮਤੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਗਣਤੰਤਰ ਦਿਵਸ ਦੇ ਮੌਕੇ ਤੇ ਦਰਬਾਰ ਸਾਹਿਬ ਦੇ ਨੇੜੇ ਜਿਹੜਾ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦਾ ਸਟੈਚੂ ਲੱਗਾ ਹੋਇਆ, ਉਸ ਸਟੈਚੂ ਨੂੰ ਹਥੌੜਿਆਂ ਨਾਲ ਤੋੜਨ ਦਾ ਯਤਨ ਕੀਤਾ ਗਿਆ। ਪੌੜੀ ਲਾਈ, ਪੌੜੀ ਲਾ ਕੇ ਇੱਕ ਨੌਜਵਾਨ ਉਹ ਹਥੌੜਿਆਂ ਨਾਲ ਤੋੜ ਰਿਹਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਸ ਦੀ ਪੁਰਜ਼ੋਰ ਨਿੰਦਿਆ ਕਰਦਾ ਹੈ ਔਰ ਇਹ ਬਹੁਤ ਮੰਦਭਾਗੀ ਘਟਨਾ ਹੈ। ਤੇ ਸਾਡੀ ਅਪੀਲ ਹੈ ਸਾਰਿਆਂ ਨੂੰ ਕਿ ਇਸ ਘਟਨਾ ਦੇ ਪਿੱਛੇ ਕੌਣ ਲੋਕ ਨੇ, ਉਹ ਜ਼ਰੂਰ ਅਸੀਂ ਸਮਝਣੇ ਹੋਣਗੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬੇਹੁਰਮਤੀ, ਬੁੱਤ ਪੰਜਾਬ 'ਚ ਹੋਰ ਵੀ ਬਹੁਤ ਜਗ੍ਹਾ ਸਟੈਚੂ ਹੈਗੇ ਆ, ਕਿਤੇ ਹੋਰ ਜਗ੍ਹਾ ਨਹੀਂ ਹੋਇਆ। ਇਹ ਦਰਬਾਰ ਸਾਹਿਬ ਦੇ ਨੇੜੇ ਕਿਉਂ ਚੋਣ ਕੀਤੀ ਗਈ? ਮਤਲਬ ਇਹ ਇੱਕ ਬਹੁਤ ਵੱਡਾ ਸਵਾਲ ਹੈ ਜਿਹਨੂੰ ਸਮਝਣਾ ਹੋਏਗਾ। ਇਹੋ ਜਿਹੀਆਂ ਤਾਕਤਾਂ ਜਿਹੜੀਆਂ ਸਿੱਖਾਂ ਤੇ ਗਰੀਬ ਦਲਿਤਾਂ 'ਚ, ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰ ਆ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਪਾਉਣ ਦੀ ਨੀਅਤ ਦੇ ਨਾਲ ਉਹਨਾਂ ਤਾਕਤਾਂ ਨੇ ਇਹ ਕੰਮ ਕਰਵਾਇਆ ਕਿ ਸਿੱਖ ਤੇ ਗਰੀਬ ਲੋਕ ਇਕੱਠੇ ਨਾ ਹੋ ਜਾਣ। ਪੰਜਾਬ ਦੇ ਸਿੱਖ ਤੇ ਗਰੀਬ ਜਿਹੜਾ ਦਲਿਤ ਸਮਾਜ ਹੈ ਸਾਡਾ, ਇਹਦੀ ਪੰਜਾਬ ਦੇ ਵਿੱਚ 37% ਪਾਪੂਲੇਸ਼ਨ ਹੈ, ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਰੱਬ ਤੋਂ ਵੀ ਵੱਧ ਮੰਨਦੇ ਆ। ਜਿਨ੍ਹਾਂ ਲੋਕਾਂ ਦੀ ਇਹ ਸੋਚ ਹੈ ਕਿ ਜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨਾ ਆਉਂਦੇ, ਭਾਰਤੀ ਸੰਵਿਧਾਨ ਉਹ ਨਾ ਲਿਖਦੇ, ਤਾਂ ਆਹ ਜਿਹੜੇ ਗਰੀਬ ਸ਼ਡਿਊਲਡ ਕਾਸਟ ਲੋਕ ਜਿਨ੍ਹਾਂ ਨੂੰ ਕਹਿੰਦੇ ਆ, ਇਹਨਾਂ ਲੋਕਾਂ ਨੂੰ ਜ਼ਿੰਦਗੀ ਜਿਉਣ ਦਾ ਹੱਕ ਹੀ ਨਹੀਂ ਸੀ ਮਿਲਣਾ। ਉਹਨਾਂ ਲੋਕਾਂ ਦੇ ਵਿੱਚ ਤੇ ਸਿੱਖ ਸਮੁਦਾਇ, ਗੁਰੂ ਸਾਹਿਬਾਨ ਦੇ ਫਲਸਫੇ ਨੂੰ, ਮਾਨਵਤਾਵਾਦ ਦੇ ਫਲਸਫੇ ਨੂੰ ਲੈ ਕੇ ਚੱਲਣ ਵਾਲੇ, ਇਹ ਦੋ ਜਿਹੜੇ ਸਮਾਜ ਦੇ ਅਹਿਮ ਅੰਗ ਆ, ਇਹਨਾਂ ਦੇ ਵਿੱਚ ਟਕਰਾਓ ਪੈਦਾ ਕਰਨ ਦੇ ਲਈ ਇਹ ਸਾਰਾ ਕੁਝ ਕੀਤਾ ਗਿਆ। ਔਰ ਇਹਦਾ ਫਾਇਦਾ ਕੌਣ ਹੈ, ਕੌਣ ਕਰ ਸਕਦਾ ਹੈ?
ਦੇਸ਼ ਦੀਆਂ ਏਜੰਸੀਆਂ ਕਰਾ ਰਹੀਆਂ, ਜਿਨ੍ਹਾਂ ਨੂੰ ਫਾਇਦਾ ਕੌਣ ਇਹ ਤੱਕਦਾ ਹੈ ਜਿਨ੍ਹਾਂ ਦੀ ਦੂਰੀ ਬਣੀ ਰਵੇ? ਫਾਇਦਾ ਭਾਰਤੀ ਜਨਤਾ ਪਾਰਟੀ ਤੱਕਦੀ ਹੈ, ਆਰਐਸਐਸ ਤੱਕਦੀ ਹੈ। ਇਹ ਬੜੀ ਡੂੰਘੀ ਸਾਜ਼ਿਸ਼ ਆ। ਇਹ ਇੱਕ ਉਹ ਸਿਰਫਿਰੇ ਬੰਦੇ ਦੀ ਗੱਲ ਨਹੀਂ ਜਿਹੜਾ ਦੇਖਣ ਤੋਂ ਵੀ ਨਸ਼ੇੜੀ ਲੱਗਦਾ ਹੈ, ਜਿਹੜਾ ਜਦੋਂ ਉਹਨੂੰ ਪਕੜਿਆ ਨਸ਼ੇੜੀ ਲੱਗਦਾ ਹੈ। ਤੇ ਮਤਲਬ ਅਸੀਂ ਤਾਂ ਉਸ ਜਿਹੜਾ ਸਿਕਿਉਰਿਟੀ ਵਾਲਾ ਬੰਦਾ ਹੈ ਜਿਹਨੇ ਉਹਨੂੰ ਜਾ ਕੇ ਪਕੜਿਆ ਤੇ ਨਾਲ ਉਹ ਜਿਹੜੇ ਸ਼ਬਦ ਬੋਲੇ ਆ, ਉਹ ਕਹਿੰਦਾ ਕਿਉਂ ਸਿੱਖਾਂ ਦੀ ਬਦਨਾਮੀ ਕਰਾਉਣ ਲੱਗੇ ਹੋ? ਮਤਲਬ ਉਹਨੇ ਕਿਤੇ ਨਾ ਕਿਤੇ ਗਰੀਬ ਸਮਾਜ ਜਿਹੜਾ ਆ ਉਹਨੂੰ ਕਿਤੇ ਨਾ ਕਿਤੇ ਗਰੀਬ ਸਮਾਜ ਨੂੰ ਇਸ ਗੱਲ ਦਾ ਅਹਿਸਾਸ ਕਰਾਇਆ ਕਿ ਇਹ ਸਿੱਖਾਂ ਦਾ ਕਾਰਨਾਮਾ ਨਹੀਂ ਹੈ, ਇਹ ਖਰੀਦੇ ਹੋਏ ਲੋਕਾਂ ਦਾ ਕਾਰਨਾਮਾ ਹੈ। ਉਹ ਜਿਹੜਾ ਬੰਦਾ ਆਇਆ ਉਹਨੇ ਜੋ ਕੁਝ ਕੀਤਾ, ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਬਹੁਤ ਸਤਿਕਾਰ ਕਰਦੇ। ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਵਿਦਵਾਨ ਮਾਨਵਤਾਵਾਦ ਲਈ ਲੜੇ ਆ ਔਰ ਜੋ ਉਹਨਾਂ ਨੇ ਸੰਵਿਧਾਨ ਲਿਖਿਆ ਉਹਦੇ 'ਚ ਹਰ ਇੱਕ ਨੂੰ ਮੌਲਿਕ ਅਧਿਕਾਰ ਸੰਵਿਧਾਨ ਸਾਡਾ ਦੇਸ਼ ਦਾ ਦਿੰਦਾ ਹੈ। ਉਹਦੇ ਵਿੱਚ ਹਰ ਸਿੱਖ ਨੂੰ ਵੀ ਮੌਲਿਕ ਅਧਿਕਾਰ ਮਿਲੇ ਆ। ਠੀਕ ਹੈ, ਸਿੱਖਾਂ ਨੂੰ ਥੋੜ੍ਹਾ ਜਿਹਾ ਰੰਜ ਹੈਗਾ ਕਿ ਇਸ ਸੰਵਿਧਾਨ ਦੇ ਵਿੱਚ ਸਾਨੂੰ ਹਿੰਦੂਆਂ ਦਾ ਇੱਕ ਅੰਗ ਹਿੱਸਾ ਹੀ ਮੰਨਿਆ ਗਿਆ, ਬੋਧੀਆਂ ਨੂੰ ਵੀ ਮੰਨਿਆ ਗਿਆ ਉਸ ਕਲੌਜ ਦੇ ਵਿੱਚ, ਉਹਦੇ 'ਚ ਜੈਨੀ ਵੀ ਆਉਂਦੇ ਉਸ ਕਲੌਜ ਦੇ ਵਿੱਚ, ਈਸਾਈ ਤੇ ਸਿੱਖ, ਇਹ ਚਾਰ ਧਰਮ। ਸਿੱਖਾਂ ਨੂੰ ਇਸ ਗੱਲ ਦਾ ਰੰਜ ਆ, ਬੜੀ ਵਾਰੀ ਮੁਜ਼ਾਹਰੇ ਵੀ ਹੁੰਦੇ ਆ, ਕਰਦੇ ਵੀ ਆ। ਤੇ ਪਰ ਮੈਂ ਸਮਝਦਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਖਿਲਾਫ ਨਹੀਂ ਹੈ ਕੋਈ ਸਿੱਖ। ਸਾਰੇ ਸਿੱਖ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਬਹੁਤ ਸਤਿਕਾਰ ਕਰਦੇ ਆ। ਤੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜਿਨ੍ਹਾਂ ਸੰਵਿਧਾਨ ਲਿਖਿਆ, ਜੇ ਸਿੱਖਾਂ ਨੂੰ ਰੰਜ ਹੈ, ਬੋਧੀਆਂ ਨੂੰ ਵੀ ਹੈ, ਜੈਨੀਆਂ ਨੂੰ ਵੀ, ਈਸਾਈਆਂ ਨੂੰ ਵੀ ਹੈ, ਸਾਨੂੰ ਵੱਖਰਾ ਧਰਮ ਦੀ ਮਾਨਤਾ ਨਹੀਂ ਦੇ ਰਹੇ, ਤਾਂ ਆਪਾਂ ਇਹ ਮੰਗ ਕਰ ਸਕਦੇ ਕਿ ਸੰਵਿਧਾਨ 'ਚ ਸੋਧ ਕੀਤੀ ਜਾਵੇ। ਪਰ ਦੇਸ਼ ਦਾ ਸੰਵਿਧਾਨ ਲਾਗੂ ਹੋਇਆ ਉਸ ਜਿਹੜਾ ਦਿਨ ਗਣਤੰਤਰ ਦਿਵਸ ਹੈ, ਇਹ ਗਣਤੰਤਰ ਦਿਵਸ ਹਰ ਇੱਕ ਦੇਸ਼ ਦੇ ਵਿੱਚ ਨਹੀਂ ਤਾਂ ਮਨੂ ਸਿਮਰਤੀ ਦਾ ਰਾਜ ਸੀ। ਮਨੂ ਸਿਮਰਤੀ ਕਿਸੇ ਨੂੰ ਜੀਣ ਦਾ ਹੱਕ ਨਹੀਂ ਦਿੰਦੀ, ਮਨੂ ਸਿਮਰਤੀ ਧਾਰਮਿਕ ਘੱਟ ਗਿਣਤੀਆਂ ਨੂੰ ਜੀਣ ਦਾ ਹੱਕ ਨਹੀਂ ਦਿੰਦੀ, ਮਨੂ ਸਿਮਰਤੀ ਸ਼ਡਿਊਲਡ ਕਾਸਟਾਂ ਨੂੰ, ਟ੍ਰਾਈਬਸ ਨੂੰ ਜੀਣ ਦਾ ਹੱਕ ਨਹੀਂ ਦਿੰਦੀ, ਪਛੜਿਆਂ ਨੂੰ ਹੱਕ ਨਹੀਂ ਦਿੰਦੀ, ਦੇਸ਼ ਦੀਆਂ ਔਰਤਾਂ ਨੂੰ ਹੱਕ ਨਹੀਂ ਦਿੰਦੀ। ਉਸ ਮਨੂ ਸਿਮਰਤੀ ਦਾ ਸੰਵਿਧਾਨ ਆਹ ਜਿਹੜੀ ਸਰਕਾਰ ਹੈ ਸੈਂਟਰ 'ਚ ਉਹ ਲਾਗੂ ਕਰਨਾ ਚਾਹੁੰਦੀ ਹੈ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਲਿਖੇ ਹੋਏ ਸੰਵਿਧਾਨ ਨੂੰ ਰੱਦ ਕਰਕੇ। ਉਹ ਵੀ ਸੰਵਿਧਾਨ ਵਿਰੋਧੀ ਹੈ ਤੇ ਜਿਹੜੇ ਉਹਨਾਂ ਦੇ ਹੱਥ ਠੋਕੇ ਬਣ ਕੇ ਇਹ ਪਾੜ ਪਾਉਣਾ ਚਾਹੁੰਦੇ ਆ, ਉਹਨਾਂ ਦੀਆਂ ਸਾਜ਼ਿਸ਼ਾਂ ਤੋਂ ਬਚਣਾ।
ਡਾਕਟਰ ਸਾਹਿਬ, ਇੱਕ ਬੀਜੇਪੀ ਦੇ ਆਗੂ ਦਾ, ਬੀਜੇਪੀ ਦੇ ਇੱਕ ਆਗੂ ਦਾ ਬਿਆਨ ਆਇਆ ਕਿ ਇਹਦੇ ਵਿੱਚ ਸ਼੍ਰੋਮਣੀ ਕਮੇਟੀ ਜ਼ਿੰਮੇਵਾਰ ਹੈ। ਤੁਸੀਂ ਇਹਦੇ ਬਾਰੇ ਕੋਈ ਦੱਸੋ ਕਿ ਸ਼੍ਰੋਮਣੀ ਕਮੇਟੀ ਕਿਸ ਤਰ੍ਹਾਂ ਜ਼ਿੰਮੇਵਾਰ ਹੈ ਜਾਂ ਨਹੀਂ, ਇਹਦੇ ਬਾਰੇ ਦੱਸੋ।
ਦੇਖੋ, ਇਹ ਬੀਜੇਪੀ ਦੇ ਜਿਹੜੇ ਵੀ ਆਗੂ ਨੇ ਬਿਆਨ ਦਿੱਤਾ, ਕਿੱਡਾ ਸਿਰਫਿਰਿਆ ਬਿਆਨ।
ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹਦੇ ਵਿੱਚ ਕੀ ਕਸੂਰ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤਾਂ ਕਸੂਰ ਹੀ ਕੋਈ ਨਹੀਂਗਾ।
ਡਾਕਟਰ ਸਾਹਿਬ, ਉਹਨਾਂ ਬੀਜੇਪੀ ਦੇ ਆਗੂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਗਲਿਆਰਾ ਸਕੀਮ ਜਿਹੜੀ ਹੈ, ਉਹਦੇ ਅੰਤਰਗਤ ਇਹ ਸ਼੍ਰੋਮਣੀ ਕਮੇਟੀ ਦੇ ਅਧੀਨ ਇਹ ਬੁੱਤ ਜਿਹੜਾ ਹੈ ਉਸ ਜਗ੍ਹਾ ਦੇ ਉੱਪਰ ਲੱਗਾ ਹੋਇਆ ਹੈ। ਇਸ ਕਰਕੇ ਸ਼੍ਰੋਮਣੀ ਕਮੇਟੀ ਇਸ ਦੀ ਜ਼ਿੰਮੇਵਾਰ ਹੈ ਤੇ ਇਸ ਦੀ ਜਿਹੜੀ ਰਾਖੀ ਰਖਵਾਲੀ ਲਈ ਸ਼੍ਰੋਮਣੀ ਕਮੇਟੀ ਜਿਹੜੀ ਆ ਉਹਨੂੰ ਹੀ ਇਹ ਉਪਰਾਲਾ ਕਰਨਾ ਚਾਹੀਦਾ ਸੀ, ਜੋ ਕਿ ਉਹਨਾਂ ਨੇ ਨਹੀਂ ਕੀਤਾ। ਇਸ ਕਰਕੇ ਜਿਹੜੇ ਕੋਈ ਸ਼ਰਾਰਤੀ ਅਨਸਰ ਹੈ, ਉਹਦਾ ਜਿਹੜਾ ਬੁੱਤ ਦੀ ਬੇਅਦਬੀ ਕਰਨ ਦੇ ਵਿੱਚ ਕਾਮਯਾਬ ਹੋਏ।
ਸਰਦਾਰ ਸਾਹਿਬ, ਜਿਹੜੀ ਗੱਲ ਮੈਂ ਪਹਿਲਾਂ ਸ਼ੰਕਾ ਜ਼ਾਹਰ ਕਰਕੇ ਹਟਿਆ ਕਿ ਇਹ ਕਿਉਂ ਕਰਵਾਇਆ ਗਿਆ, ਇਸੇ ਕਰਕੇ ਕਰਵਾਇਆ ਗਿਆ ਕਿ ਸਿੱਖਾਂ 'ਚ ਤਾਂ ਦਲਿਤਾਂ ਦੇ ਵਿੱਚ ਪਾੜਾ ਵੱਜ ਜਾਵੇ। ਤੇ ਦੇਖੋ ਨਾ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਉਂਗਲੀ ਕਰਨੀ, ਚੱਕਣੀ ਬੀਜੇਪੀ ਦੀ ਆਗੂ ਵੱਲੋਂ, ਇਹੀ ਤਾਂ ਗੱਲ ਸਿੱਧ ਕਰਦਾ ਹੈ ਕਿ ਜਿਹੜਾ ਗਰੀਬ ਸਮਾਜ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਖੜੇ, ਸਿੱਖਾਂ ਦੇ ਖਿਲਾਫ ਉੱਠ ਖੜੇ, ਤੇ ਫਾਇਦਾ ਕਿਹਨੂੰ ਜਾਵੇ? ਆ ਜਿਹੜੇ ਲੀਡਰ ਬੋਲਦੇ ਆ, ਇਹ ਹੱਥ ਠੋਕੇ ਆ, ਜਿਹੜੇ ਬੁਰਕੀ ਦੀ ਝਾਕ ਰੱਖਦੇ ਆ, ਇਹਨਾਂ ਤੋਂ ਇਹ ਨਹੀਂ ਸੈਂਸ ਹੈਗੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇਲਜ਼ਾਮ ਲਾ ਕੇ ਇਹ ਤਾਂ ਨੰਗੇ ਹੋ ਗਏ ਫਿਰ। ਜੇ ਉਹਨਾਂ ਨੇ ਕਿਸੇ ਬੀਜੇਪੀ ਦੇ ਲੀਡਰ ਨੇ ਬਿਆਨ ਦਿੱਤਾ ਹੈ, ਮੈਂ ਉਹੀ ਤਾਂ ਗੱਲ ਮੈਂ ਕਰਦਾ ਹਟਿਆ ਕਿ ਇਹ ਤਾਂ ਬਹੁਤ ਵੱਡੀ ਸਾਜ਼ਿਸ਼ ਆ ਸਿੱਖਾਂ ਨੂੰ ਤੇ ਦਲਿਤਾਂ ਨੂੰ ਮੰਨ ਲਓ ਦੂਰੀਆਂ ਵਧਾਉਣ ਦੀ, ਤੇ ਅਸੀਂ ਇਹਦੀ ਨਿੰਦਾ ਕਰਦੇ ਹਾਂ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸੀਨੀਅਰ ਆਗੂ ਡਾਕਟਰ ਹਰਜਿੰਦਰ ਸਿੰਘ ਜੱਖੂ ਜੀ, ਉਹਨਾਂ ਨੇ ਕਿਹਾ ਹੈ ਕਿ ਇਹ ਸਿਰਫ ਤੇ ਸਿਰਫ ਦਲਿਤ ਵੀਰਾਂ ਤੇ ਸਿੱਖ ਭਾਈਚਾਰੇ ਦੇ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਹੈ, ਹੋਰ ਇਹਦੇ ਵਿੱਚ ਕੋਈ ਦੂਸਰਾ ਕਾਰਨ ਨਹੀਂ ਹੋ ਸਕਦਾ। ਮੈਂ ਗੁਰਦਿਆਲ ਸਿੰਘ Mannawali, Mannawali News 24 ਲਈ।